ਹੈਲੋ ਪੰਜਾਬੀਓ, ਤੁਹਾਡਾ ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਚੰਦਰਪਾਨ, ਇੱਕ ਮੋਸਟ ਇੰਪੋਰਟੈਂਟ ਨਿਊਜ਼ ਫਿਰ ਤੋਂ ਲੈ ਕੇ ਤੁਹਾਡੇ ਨਾਲ ਇਸ YouTube channel ਉੱਤੇ ਸਾਂਝੀ ਕਰ ਰਹੇ ਹਾਂ ਜੀ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਕਿਉਂਕਿ ਜੋ ਵੀ ਪੰਜਾਬ ਦੇ ਰਿਲੇਟਡ ਜਾਂ ਐਜੂਕੇਸ਼ਨ ਨੂੰ ਲੈ ਕੇ ਜੋ ਵੀ ਇੰਪੋਰਟੈਂਟ ਇਨਫੋਰਮੇਸ਼ਨ ਹੁੰਦੀ ਹੈ ਜੀ ਜੋਬ ਰਿਲੇਟਡ, ਉਹ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਉੱਤੇ ਸਾਂਝੀ ਕਰ ਦਿੱਤੀ ਜਾਂਦੀ ਹੈ ਜੀ। ਇਸ ਤੋਂ ਇਲਾਵਾ ਤੁਹਾਡਾ ਬਹੁਤ-ਬਹੁਤ thanks, ਤੁਸੀਂ ਪੰਜਾਬ ਪੰਚਾਇਤ ਜਿਹੜੇ ਇਲੈਕਸ਼ਨ ਨੂੰ ਲੈ ਕੇ ਮੈਂ ਅਪਡੇਟ ਦਿੱਤੀ ਸੀ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਹੈ ਜੀ। ਇਸੇ ਤਰੀਕੇ ਦੇ ਨਾਲ ਤੁਸੀਂ ਪਿਆਰ ਦਿੰਦੇ ਰਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਇਹ ਮੋਸਟ ਇੰਪੋਰਟੈਂਟ ਰਹੇਗਾ ਤੁਹਾਡੇ ਲਈ। ਇਸ ਤੋਂ ਇਲਾਵਾ ਕੱਲ ਜਿਹੜੀ ਪੰਜਾਬ ਕੈਬਨਿਟ ਦੀ ਮੀਟਿੰਗ ਸੀ, ਉਹਦੇ ਵਿੱਚ ਕੁਝ ਅਹਿਮ ਫੈਸਲੇ ਲਏ ਗਏ ਨੇ। ਇਸ ਦੇ ਵਿੱਚ ਹੀ ਪੰਜਾਬ ਵਿੱਚ ਆਉਣ ਵਾਲੀ ਜਿਹੜੀ ਪੰਚਾਇਤੀ ਇਲੈਕਸ਼ਨਾਂ ਨੇ, ਉਹਨਾਂ ਨੂੰ ਲੈ ਕੇ ਇੱਕ ਡੇਟ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ। ਇਸ ਤੋਂ ਇਲਾਵਾ ਜਿਹੜੀ ਅੱਗੇ ਆਉਣ ਵਾਲੀ ਭਰਤੀ ਹੈ ਜਾਂ ਦੋ ਸਤੰਬਰ ਤੋਂ ਜਿਹੜਾ ਆਪਣਾ ਮਾਨਸੂਨ ਸਤਰ ਜਿਹੜਾ ਵਿਧਾਨ ਸਭਾ ਦਾ ਹੈ ਜੀ, ਉਹ ਸ਼ੁਰੂ ਹੋ ਰਿਹਾ ਹੈ, ਵਿਧਾਨ ਸਭਾ ਸੈਸ਼ਨ ਜਿਹੜਾ ਹੈ ਉਹ ਸਟਾਰਟ ਹੋ ਰਿਹਾ, ਉਸ ਦੇ ਵਿੱਚ ਕਾਫੀ ਅਹਿਮ ਬਿੱਲ ਹੈ ਜਿਹੜੇ ਉਹ ਪਾਸ ਕੀਤੇ ਜਾਣਗੇ। ਇਸ ਤੋਂ ਇਲਾਵਾ ਨਵੀਂ ਜਿਹੜੀ ਜੋਬ ਹੈ ਜੀ, ਉਸ ਨੂੰ ਲੈ ਕੇ ਵੀ ਕਾਫੀ ਜਿਹੜੀ ਚੀਜ਼ਾਂ ਸਾਹਮਣੇ ਨਿਕਲ ਕੇ ਆ ਸਕਦੀਆਂ ਨੇ, ਤਾਂ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ ਜੀ। ਪੰਜਾਬ ਵਿੱਚ ਆਉਣ ਵਾਲੀ ਪੰਚਾਇਤੀ ਚੋਣਾਂ ਕਦੋਂ ਤੋਂ ਹੋ ਸਕਦੀਆਂ ਨੇ, ਉਸ ਨੂੰ ਲੈ ਕੇ ਕੱਲ ਓਰਲੀ ਜਿਹੜੇ ਸੀਐਮ ਸਾਹਿਬ ਨੇ ਡਿਸਕਸ਼ਨ ਕੀਤੀ ਹੈ ਜੀ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਹਾਂਜੀ, ਤੁਸੀਂ ਵੇਖ ਸਕਦੇ ਹੋ ਜੀ, ਪੰਜਾਬ 'ਚ ਪੰਚਾਇਤ ਚੋਣਾਂ ਨਵੰਬਰ ਦੇ ਪਹਿਲੇ ਹਫਤੇ ਵਿੱਚ ਹੋ ਸਕਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਚੋਣਾਂ ਨੇ ਉਸ ਨੂੰ ਲੈ ਕੇ ਤਿਆਰੀ ਉਹ ਚੱਲ ਰਹੀ ਹੈ ਜੀ। ਜਿਹੜੇ ਡੀਸੀ ਸਾਹਿਬਾਨ ਨੇ, ਉਹਨਾਂ ਨੂੰ ਆਲਰੇਡੀ ਹਦਾਇਤ ਕਰ ਦਿੱਤੀ ਗਈ ਹੈ ਕਿ ਉਹ ਆਪਣੇ ਜ਼ਿਲ੍ਹੇ ਅਧੀਨ ਜਿੰਨੇ ਵੀ ਈ ਆਰ ਈ ਆਰ ਓ ਨੇ, ਉਹਨਾਂ ਦੀ ਜਿਹੜੀ ਹੈ ਵੋਟ ਬਣਾਉਣ ਦੀ ਜਿਹੜੀ ਹੈ ਡਿਊਟੀ ਉਹ ਲਗਾ ਦਿੱਤੀ ਜਾਣ ਤੇ ਨਵੀਂ ਵੋਟ ਤੇ ਜਿਹੜੀ ਵੀ ਕੱਟੀ ਗਈ ਵੋਟ ਹੈ, ਉਸ ਦੇ ਵਿੱਚ ਜਿਹੜੀ ਸੋਧ ਦਾ ਕੰਮ ਹੈ ਉਹ ਕਰ ਲਿਆ ਜਾਏ। ਪੰਜਾਬ ਵਿੱਚ ਪੰਚਾਇਤੀ ਚੋਣਾਂ ਤੋਂ ਪਹਿਲਾਂ ਜਿਹੜੇ ਕੈਬਨਿਟ ਦੇ ਮਿਨਿਸਟਰ ਜਿਹੜੇ ਆਪਣੀ ਲੋਕ ਸਭਾ ਦੇ ਵਿੱਚ ਚੁਣ ਕੇ ਗਏ ਸੀ, ਉਹਨਾਂ ਦੀ ਜਿਹੜੀ ਸੀਟ ਹੈ ਉਹ ਖਾਲੀ ਹੋਈ ਸੀ, ਤਾਂ ਜ਼ਮੀਨੀ ਚੋਣਾਂ ਦੇ ਵਿੱਚ ਜਿਹੜੇ ਉਪ ਚੁਣਾਵ ਨੇ ਉਹ ਹੋ ਸਕਦੇ ਨੇ। ਇਸ ਦੇ ਲਈ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਤੋਂ ਪਹਿਲਾਂ ਉਪ ਚੁਣਾਵ, ਜਿਹੜੇ ਐਮਐਲਏ ਜਿੱਤ ਕੇ ਲੋਕ ਸਭਾ ਦੇ ਵਿੱਚ ਚਲੇ ਗਏ, ਉਸ ਜਿਹੜੀ ਸੀਟਾਂ ਨੇ ਉਹਨਾਂ ਦੇ ਚੁਣਾਵ ਹੋ ਸਕਦੇ ਨੇ। ਪੰਚਾਇਤੀ ਚੋਣਾਂ ਤੋਂ ਬਾਅਦ ਫਿਰ ਹਰਿਆਣਾ ਦੀ ਜਿਹੜੀ ਹੈ ਉਹ ਚੋਣ ਹੋਵੇਗੀ। ਇਸ ਦੇ ਲਈ ਜਿਹੜੇ ਐਜੂਕੇਸ਼ਨ ਸਟਰੀਮ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਲਈ ਵੀ ਮੋਸਟ ਇੰਪੋਰਟੈਂਟ ਹੈ, ਕਿਉਂਕਿ ਜਿਹੜੇ ਟੀਚਰਸ ਨੇ ਉਹਨਾਂ ਦੀ ਡਿਊਟੀ ਹੈ ਉਹ ਲੱਗ ਜਾਣੀ ਜੀ। ਇਸ ਤੋਂ ਇਲਾਵਾ ਜਿਹੜੀ ਨਵੀਂ ਜੋਬ ਹੈ, ਉਹਨਾਂ ਦੀ ਜਿਹੜੀ ਜੁਆਇਨਿੰਗ ਹੈ ਉਹ ਵੀ ਜਲਦੀ ਕਰਵਾਉਣੀ ਚਾਹੀਦੀ ਹੈ ਪੰਜਾਬ ਸਰਕਾਰ ਦੇ ਦੁਆਰਾ। ਤਾਂ ਪੰਜਾਬ 'ਚ ਪੰਚਾਇਤ ਚੋਣਾਂ ਜਿਹੜੇ ਨਵੰਬਰ ਦੇ ਪਹਿਲੇ ਹਫਤੇ ਵਿੱਚ ਹੋ ਸਕਦੀਆਂ ਨੇ। ਨਿਗਮ ਚੋਣਾਂ ਵੀ ਨਵੰਬਰ ਮਹੀਨੇ ਹੋਣਗੀਆਂ। ਮੁੱਖ ਮੰਤਰੀ ਨੇ ਗੈਰ ਰਸਮੀ ਤੌਰ ਤੇ ਫੈਸਲਾ ਲਿਆ ਹੈ, ਯਾਨੀ ਕਿ ਕਿਸੇ ਵੀ ਤਰੀਕੇ ਦਾ ਆਫੀਸ਼ੀਅਲੀ ਜਿਹੜਾ ਹੈ ਹੁਣ ਤੱਕ ਇਹ ਡਿਸੀਜਨ ਨਹੀਂ ਲਿਆ ਗਿਆ ਹੈ, ਪਰ ਗੈਰ ਰਸਮੀ ਤੌਰ ਤੇ ਫਾਰਮਲ ਇਨਫਾਰਮਲ ਤਰੀਕੇ ਦੇ ਨਾਲ ਇਹ ਜਿਹੜਾ ਹੈ ਡਿਸੀਜਨ ਲਿਆ ਗਿਆ ਹੈ। ਇਸ ਤੋਂ ਇਲਾਵਾ ਕੀ ਹੈ ਜੀ, ਇਸ ਖਬਰ ਨੂੰ ਪੂਰੀ ਆਪਾਂ ਪੜ੍ਹ ਲੈਂਦੇ ਹਾਂ। ਚੰਡੀਗੜ੍ਹ ਦੇ ਵਿੱਚ ਜਦੋਂ ਕੱਲ ਕੈਬਨਿਟ ਦੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਫੈਸਲਾ ਲਏ ਗਏ ਜੀ। ਪੰਜਾਬ 'ਚ ਪੰਚਾਇਤੀ ਚੋਣਾਂ ਨਵੰਬਰ ਮਹੀਨੇ ਦੇ ਪਹਿਲੇ ਹਫ਼ਤੇ ਹੋ ਸਕਦੀਆਂ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਗੈਰ ਰਸਮੀ ਤੌਰ ਤੇ ਕੈਬਨਿਟ ਵਜ਼ੀਰਾਂ ਨਾਲ ਸਲਾਹ ਮਸ਼ਵਰਾ ਕਰਦਿਆਂ ਇਸ ਫੈਸਲੇ ਤੋਂ ਜਾਣੂ ਕਰਵਾਇਆ। ਸੂਬਾ ਸਰਕਾਰ ਆਗਾਮੀ ਚਾਰ ਜ਼ਮੀਨੀ ਚੋਣਾਂ ਮਗਰੋਂ ਹੀ, ਚਾਰ ਐਮਐਲਏ ਜਿਹੜੇ ਐਮਪੀ ਬਣ ਕੇ ਗਏ ਨੇ, ਉਹਨਾਂ ਦੇ ਮਗਰੋਂ ਹੀ ਜਿਹੜੀ ਕੀ ਹੋ ਸਕਦਾ ਜੀ, ਪੰਚਾਇਤ ਚੋਣਾਂ ਕਰਵਾਉਣ ਦੇ ਰੋਹ ਵਿੱਚ ਹੈ। ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਦੀ ਤਿਆਰੀ ਪਹਿਲਾਂ ਹੀ ਵਿੱਢ ਦਿੱਤੀ ਹੈ। ਬੀਤੇ ਦਿਨ ਪਾਰਟੀ ਵਿਧਾਇਕਾਂ ਦੀ ਮੀਟਿੰਗ ਬੁਲਾ ਕੇ ਉਹਨਾਂ ਨੂੰ ਪਿੰਡਾਂ ਵਿੱਚ ਜਾ ਕੇ ਜਿਹੜੇ ਕੰਮ ਹੈ ਜੀ, ਜਿਹੜੇ ਚੱਲ ਰਹੇ ਨੇ ਕੰਮ, ਉਹਨਾਂ ਪ੍ਰੋਜੈਕਟ ਨੂੰ ਪੂਰੇ ਕਰਵਾਉਣ ਦੇ ਵਾਸਤੇ ਹਦਾਇਤ ਕੀਤੀ ਹੈ। ਇਸ ਤੋਂ ਇਲਾਵਾ ਜਿਹੜਾ ਪੰਜਾਬ ਵਿਧਾਨ ਸਭਾ ਇਜਲਾਸ ਹੈ ਜੀ, ਜਿਹੜਾ ਮਾਨਸੂਨ ਸੈਸ਼ਨ ਹੈ, ਉਹ ਦੋ ਨਵੰਬਰ ਤੋਂ ਜਿਹੜਾ ਸਟਾਰਟ ਹੋ ਰਿਹਾ ਜੀ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਹੋਈ ਮੰਤਰੀ ਮੰਡਲ ਦੀ ਮੀਟਿੰਗ ਦੌਰਾਨ ਸੋਲ੍ਹਵੀਂ ਪੰਜਾਬ ਵਿਧਾਨ ਸਭਾ ਦਾ ਸੱਤਵਾਂ ਸੱਤਵਾਂ ਤਿੰਨ ਰੋਜ਼ਾ ਤਿੰਨ ਰੋਜ਼ਾ ਹੋਏਗਾ ਜੀ ਰੋਜ਼ਾ ਸੈਸ਼ਨ ਸੱਦਣ ਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ। ਮਾਨਸੂਨ ਇਜਲਾਸ ਦੋ ਤੋਂ ਚਾਰ ਨਵੰਬਰ ਤੱਕ ਸੱਦਿਆ ਗਿਆ ਹੈ। ਮੁੱਖ ਮੰਤਰੀ ਦੀ ਰਿਹਾਇਸ਼ ਉੱਤੇ ਹੋਈ ਮੀਟਿੰਗ ਵਿੱਚ ਜ਼ਮੀਨ ਜਾਇਦਾਦਾਂ ਦੀ ਰਜਿਸਟਰੀ ਲਈ ਇਸਤਾਰ ਇੰਤਜ਼ਾਰਹੀਣਤਾ, ਯਾਨੀ ਕਿਸੇ ਵੀ ਪ੍ਰਕਾਰ ਦੀ ਐਨਓਸੀ ਲੈਣ ਦੀ ਜਿਹੜੀ ਸ਼ਰਤ ਨੂੰ ਉਹ ਸਿਧਾਂਤਕ ਤੌਰ ਤੇ ਖਤਮ ਕਰਨ ਦੀ ਸਹਿਮਤੀ ਵੀ ਦਿੱਤੀ ਗਈ। ਇਸ ਤੋਂ ਇਲਾਵਾ ਫਾਇਰਮੈਨ ਦੀ ਜਿਹੜੀ ਭਰਤੀ ਹੁੰਦੀ ਹੈ ਜੀ ਕੁੜੀਆਂ ਦੀ, ਉਸ ਦੇ ਵਿੱਚ ਉਸ ਨਾਲ ਉਹਨਾਂ ਨੂੰ ਵੇਟ ਦੀ ਜਿਹੜੀ ਹੈ ਛੋਟ ਦੇ ਲਈ ਵੀ ਪ੍ਰਵਾਨਗੀ ਦਿੱਤੀ ਗਈ ਹੈ ਤੇ ਰਜਿਸਟਰੀ ਐਨਓਸੀ ਨਹੀਂ ਲੈਣੀ ਪਈ ਪਏਗੀ। ਇਸ ਦੇ ਲਈ ਵੀ ਜਿਹੜੀ ਖਬਰ ਹੈ ਜੀ, ਉਹ ਆਪਾਂ ਪੂਰੀ ਪੜ੍ਹ ਲੈਂਦੇ ਹਾਂ। ਤਾਂ ਪੰਚਾਇਤੀ ਜਿਹੜੀ ਇਲੈਕਸ਼ਨ ਨੇ, ਉਹ ਨਵੰਬਰ ਦੇ ਮਾਹ ਵਿੱਚ ਹੋ ਸਕਦੇ ਨੇ, ਠੀਕ ਹੈ। ਹਾਂਜੀ, ਇਹ ਤੁਸੀਂ ਵੇਖ ਸਕਦੇ ਹੋ ਜੀ, ਪੰਜਾਬ ਮੰਤਰੀ ਮੰਡਲ ਵੱਲੋਂ ਰਜਿਸਟਰੀ ਲਈ ਐਨਓਸੀ ਦੀ ਸ਼ਰਤ ਹੈ ਜਿਹੜੀ ਉਹ ਖਤਮ ਕਰ ਦਿੱਤੀ ਗਈ ਹੈ। ਤਾਂ ਇਸ ਤੋਂ ਇਲਾਵਾ ਜਿਹੜਾ ਸੈਸ਼ਨ ਸੱਦਿਆ ਗਿਆ, ਉਸ ਦੇ ਵਿੱਚ ਫਸਲ ਖਰਾਬੇ ਦੇ ਮੁਆਵਜ਼ੇ ਜਾਰੀ ਕਰਨ ਲਈ ਸਟੇਟ ਐਗਰੀਕਲਚਰ ਐਗਜ਼ੀਕਿਊਟਿਵ ਕਮੇਟੀ ਨੂੰ ਦਿੱਤੇ ਅਧਿਕਾਰ, ਠੀਕ ਹੈ ਜੀ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਹੋਈ ਮੰਤਰੀ ਮੰਡਲ ਦੀ ਮੀਟਿੰਗ, ਜਿਹੜੀ ਸੋਲ੍ਹਵੀਂ ਵਿਧਾਨ ਸਭਾ ਦਾ ਸੱਤਵਾਂ ਤਿੰਨ ਰੋਜ਼ਾ ਸੈਸ਼ਨ ਹੈ ਜੀ, ਉਹ ਸੱਦਿਆ ਗਿਆ ਸੀਗਾ ਰਿਹਾਇਸ਼ ਉੱਤੇ, ਠੀਕ ਹੈ ਜੀ। ਮੰਤਰੀ ਮੰਡਲ ਦੀ ਮੀਟਿੰਗ ਬਾਰੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਤੇ ਅਮਨ ਅਰੋੜਾ ਨੇ ਦੱਸਿਆ ਕਿ ਪੰਜਾਬ ਵਿੱਚ ਬਿਨਾਂ ਪ੍ਰਵਾਨਗੀ ਵਾਲੀਆਂ ਜ਼ਮੀਨਾਂ ਦੀ ਖਰੀਦੋ ਫਰੋਖਤ ਤੇ ਉਤੇ ਪਾਬੰਦੀ ਲਾਉਣ ਲਈ ਜ਼ਮੀਨ ਜਾਇਦਾਦ ਦੀ ਰਜਿਸਟ੍ਰੇਸ਼ਨ ਲਈ ਵੱਖ-ਵੱਖ ਵਿਭਾਗਾਂ ਤੋਂ ਐਨਓਸੀ ਲੈਣੀ ਲਾਜ਼ਮੀ ਸੀ, ਜਿਸ ਕਾਰਨ ਸੂਬੇ ਵਿੱਚ ਵੱਡੀ ਗਿਣਤੀ ਵਿੱਚ ਜ਼ਮੀਨ ਜਾਇਦਾਦ ਦੀਆਂ ਰਜਿਸਟਰੀਆਂ ਅੱਧ ਵਿਚਾਲੇ ਅਟਕੀਆਂ ਹੋਈਆਂ ਸਨ। ਅੱਜ ਮੰਤਰੀ ਮੰਡਲ ਨੇ ਜ਼ਮੀਨ ਜਾਇਦਾਦ ਦੀ ਰਜਿਸਟਰੀ ਲਈ ਐਨਓਸੀ ਦੀ ਸ਼ਰਤ ਜਿਹੜੀ ਸਿਧਾਂਤਕ ਤੌਰ ਤੇ ਖਤਮ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਜਿਨ੍ਹਾਂ ਜਾਇਦਾਦਾਂ ਦੇ ਰਜਿਸਟਰ ਬਿਆਨੇ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਹੋ ਚੁੱਕੇ ਹਨ, ਉਹਨਾਂ ਜਾਇਦਾਦਾਂ ਦੀ ਰਜਿਸਟਰੀ ਤੀਹ ਨਵੰਬਰ ਦੋ ਹਜ਼ਾਰ ਚੌਵੀ ਤੱਕ ਬਿਨਾਂ ਕਿਸੇ ਐਨਓਸੀ ਤੋਂ ਕਰਵਾਈ ਜਾ ਸਕਦੀ ਹੈ। ਯਾਨੀ ਤੀਹ ਨਵੰਬਰ ਦੋ ਹਜ਼ਾਰ ਚੌਵੀ ਤੱਕ ਤੁਸੀਂ ਆਪਣੀ ਰਜਿਸਟਰੀ ਕਰਵਾ ਸਕਦੇ ਹੋ, ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜਿਹੜੀ ਐਨਓਸੀ ਅਲੱਗ-ਅਲੱਗ ਦਫ਼ਤਰਾਂ ਤੋਂ ਲੈਣ ਦੀ ਜ਼ਰੂਰਤ ਨਹੀਂ ਹੈ। ਕੈਬਨਿਟ ਮੰਤਰੀ ਨੇ ਕਿਹਾ ਕਿ ਮੰਤਰੀ ਮੰਡਲ ਨੇ ਕੁਦਰਤੀ ਆਫਤਾਂ ਦੀ ਸੂਰਤ ਵਿੱਚ ਨੁਕਸਾਨ ਜਿਹੜੀ ਫਸਲ ਹੋਈ ਜੀ, ਉਹਨਾਂ ਦਾ ਜਿਹੜਾ ਹੈ ਉਹ ਮੁਆਵਜ਼ਾ ਦਿੱਤਾ ਜਾਏਗਾ। ਇਸ ਤੋਂ ਇਲਾਵਾ ਇਹ ਜਿਹੜੇ ਸੱਤ ਗ੍ਰਾਮ ਜਿਹੜੇ ਉਹਨਾਂ ਨੇ ਦੱਸੇ ਹੈ ਜੀ ਕਿ ਇੱਥੇ ਇੱਥੇ ਜਿਹੜੀ ਜ਼ਿਆਦਾ ਹੋਈ ਹੈ, ਠੀਕ ਹੈ ਜੀ, ਫਸਲ ਖਰਾਬਾ ਉੱਥੇ ਉੱਥੇ ਦਿੱਤਾ ਜਾਏਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਕੀ ਕਿਹਾ ਜੀ ਕਿ ਮੁਆਵਜ਼ੇ ਦੀ ਜਿਹੜੀ ਸੂਬਾਈ ਇੱਕ ਕਰੋੜ ਰੁਪਏ ਤੋਂ ਵਧਾ ਕੇ ਫੰਡ ਜਾਰੀ ਕਰਨ ਲਈ ਸਮਰਥ ਅਥਾਰਟੀ ਵੱਲੋਂ ਸਟੇਟ ਐਗਜ਼ੀਕਿਊਟਿਵ ਕਮੇਟੀ ਨੂੰ ਨਾਮਜ਼ਦ ਕਰਨ ਦੀ ਮਨਜ਼ੂਰੀ ਵੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਮੰਤਰੀ ਮੰਡਲ ਨੇ ਪੰਜਾਬ ਫਾਇਰ ਸੇਫਟੀ ਤੇ ਐਮਰਜੈਂਸੀ ਸੇਵਾਵਾਂ ਬਿੱਲ ਦੋ ਹਜ਼ਾਰ ਚੌਵੀ ਨੂੰ ਮਨਜ਼ੂਰੀ ਦਿੱਤੀ ਹੈ। ਇਸ ਤਹਿਤ ਸਾਲਾਨਾ ਫਾਇਰ ਸੇਫਟੀ ਸਰਟੀਫਿਕੇਟ ਹੁਣ ਤਿੰਨ ਸਾਲਾਂ ਮਗਰੋਂ ਲੈਣਾ ਪਵੇਗਾ, ਠੀਕ ਹੈ ਜੀ। ਇਸ ਮੌਕੇ ਤੇ ਸੱਤ ਗ੍ਰਾਮ ਸੱਤ ਗ੍ਰਾਮ ਜਿਹੜਾ ਨਿਕਾਲਿਆ ਪਾੜਤਾ ਪਾਤੜਾਂ ਸੋਰੀ ਪਾਤੜਾਂ ਤਪਾ ਪਟਿਆਲਾ ਦੇ ਜਿਹੜਾ ਪਾਤੜਾਂ ਪਟਿਆਲਾ ਹੈ ਜੀ, ਤਪਾ ਬਰਨਾਲਾ, ਬੱਸੀ ਪਠਾਣਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਦਾਰਾਕਲਾ, ਰਾਏਕੋਟ, ਲੁਧਿਆਣਾ ਤੇ ਚਮਕੌਰ ਸਾਹਿਬ, ਰੂਪਨਗਰ ਲਈ ਉਣੰਜਾ ਅਸਾਮੀਆਂ ਸਿਰਜਣ ਨੂੰ ਵੀ ਪ੍ਰਵਾਨਗੀ ਦਿੱਤੀ ਹੈ। ਕੈਬਨਿਟ ਨੇ ਪੰਜਾਬ 'ਚ ਰਜਿਸਟਰਡ ਟੂਰਿਜ਼ਮ ਵਾਹਨਾਂ ਤੇ ਮੋਟਰ ਵਾਹਨ ਟੈਕਸ ਘਟਾ ਦਿੱਤਾ ਹੈ। ਲਗਜ਼ਰੀ ਵਾਹਨਾਂ ਦੀ ਇੱਕ ਹੋਰ ਸ਼੍ਰੇਣੀ ਉੱਤੇ ਵਾਧੂ ਰੋਡ ਟੈਕਸ ਲਾਉਣ ਦੀ ਵੀ ਸਹਿਮਤੀ ਦਿੱਤੀ ਹੈ ਅਤੇ ਵਾਤਾਵਰਣ ਪ੍ਰਦੂਸ਼ਣ ਦੀ ਰੋਕਥਾਮ ਲਈ ਪੰਜਾਬ ਤੇ ਰਜਿਸਟਰਡ ਪੁਰਾਣੇ ਟਰਾਂਸਪੋਰਟ ਤੇ ਗੈਰ ਟਰਾਂਸਪੋਰਟ ਵਾਹਨਾਂ ਤੇ ਗ੍ਰੀਨ ਟੈਕਸ ਲਾਉਣ ਦਾ ਵੀ ਫੈਸਲਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਮੰਤਰੀ ਮੰਡਲ ਨੇ ਯੁਵਕ ਸੇਵਾਵਾਂ ਵਿਭਾਗ ਵੱਲੋਂ ਨੌਜਵਾਨਾਂ ਦੀ ਭਲਾਈ ਲਈ ਤਿਆਰ ਕੀਤੀਆਂ ਯੁਵਕ ਸੇਵਾਵਾਂ ਦੀ ਨੀਤੀ ਦੋ ਹਜ਼ਾਰ ਚੌਵੀ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਸੇ ਦੌਰਾਨ ਖੇਡ ਵਿਭਾਗ ਦੀ ਦਾ ਦਾ ਆਊਟਸਟੈਂਡਿੰਗ ਜਿਹੜੀ ਸਪੋਰਟਸ ਪਰਸਨ ਸਰਵਿਸ ਰੂਲਸ ਤਿਆਰ ਕਰਕੇ ਇਸ ਰਾਹੀਂ sports regular cadre service rules ਵਿੱਚ ਸੋਧ ਕਰਨ ਤੇ Punjab sports medical cadre service rules ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਮੰਤਰੀ ਮੰਡਲ ਨੇ ਗੈਰ ਜੰਗਲਾਤ ਵਾਲੀ ਸਰਕਾਰੀ ਤੇ ਜਨਤਕ ਜ਼ਮੀਨ ਦੋ ਹਜ਼ਾਰ ਚੌਵੀ ਲਈ ਰੁੱਖ ਸੰਭਾਲ ਨੀਤੀ ਨੂੰ ਹਰੀ ਝੰਡੀ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਸਰਕਾਰ ਨੇ ਸਾਲ ਦੋ ਹਜ਼ਾਰ ਤੀਹ ਤੱਕ ਇਹ ਰਕਬਾ ਵਧਾ ਕੇ ਸੱਤ ਪੁਆਇੰਟ ਪੰਜ ਫੀਸਦ ਜਿਹੜਾ ਕਰਨ ਦਾ ਟੀਚਾ ਮਿੱਥਿਆ ਹੈ, ਕਿਉਂਕਿ ਹੁਣ ਪੰਜਾਬ ਦੇ ਵਿੱਚ ਜੰਗਲੀ ਜੰਗ ਜੰਗਲਾਤ ਮਹਿਕਮੇ ਦੀ ਜਿਹੜੀ ਜ਼ਮੀਨ ਹੈ ਉੱਥੇ ਪੇੜ ਬਹੁਤ ਘੱਟ ਲੱਗੇ ਹੋਏ ਨੇ, ਕਟਾਈ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਟੈਂਪਰੇਚਰ ਤੁਸੀਂ ਆ ਵੇਖ ਸਕਦੇ ਹੋ। ਤਾਂ ਜਿਹੜਾ ਆਕਿਊਪਾਈ ਜਿਹੜਾ ਏਰੀਆ ਉਹ ਸੱਤ ਪੁਆਇੰਟ ਪੰਜ ਪਰਸੈਂਟ ਲੈ ਕੇ ਜਾਣਾ ਹੈ ਜੀ। ਕੈਬਨਿਟ ਨੇ ਜਾਪਾਨ ਦੇ ਸਹਿਯੋਗ ਨਾਲ ਸੱਤ ਸੌ ਬਾਨਵੇਂ ਪੁਆਇੰਟ ਅੱਠ ਅੱਠ ਕਰੋੜ ਰੁਪਏ ਦੀ ਲਾਗਤ ਨਾਲ ਪੰਜਾਬ 'ਚ ਖੇਤੀ ਜੰਗਲਾਤ ਨੂੰ ਉਤਸ਼ਾਹ ਕਰਨ ਤੇ ਜੈਵਿਕ ਵਿਭਿੰਨਤਾ ਦੀ ਸੰਭਾਲ ਲਈ ਪ੍ਰੋਜੈਕਟ ਸ਼ੁਰੂ ਕਰਨ ਦੀ ਪ੍ਰਵਾਨਗੀ ਦਿੱਤੀ ਹੈ। ਮੰਤਰੀ ਮੰਡਲ ਨੇ ਪਸ਼ੂਆਂ ਦੀਆਂ ਬਿਹਤਰ ਸਿਹਤ ਸਹੂਲਤਾਂ ਲਈ ਮੰਤਰੀ ਮੰਡਲ ਨੇ ਸੂਬੇ ਦੇ ਪੰਜ ਸੌ ਬਿਆਸੀ ਵੈਟਰਨਰੀ ਹਸਪਤਾਲਾਂ ਵਿੱਚ ਕੰਮ ਕਰਦੇ ਚਾਰ ਸੌ ਉਣਾਨਵੇਂ ਵੈਟਰਨਰੀ ਫਾਰਮਾਸਿਸਟਾਂ ਅਤੇ ਚਾਰ ਸੌ ਬਹੱਤਰ ਸਫਾਈ ਸੇਵਕਾਂ ਦੀਆਂ ਸੇਵਾਵਾਂ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਜਿਹੜੀ ਸਰਵਿਸਿਜ਼ ਪ੍ਰੋਵਾਈਡਰ ਵਧਾਉਣ ਦੀ ਪ੍ਰਵਾਨਗੀ ਦਿੱਤੀ ਹੈ। ਇਸ ਮੌਕੇ ਤੇ ਕਾਨੂੰਨੀ ਤੇ ਵਿਧਾਇਕ ਮਾਮਲਿਆਂ ਵਿਭਾਗ ਦੇ ਪੁਨਰਗਠਨ ਦੀ ਵੀ ਪ੍ਰਵਾਨਗੀ ਦਿੱਤੀ ਗਈ ਹੈ। ਤਾਂ ਸਭ ਤੋਂ ਇੰਪੋਰਟੈਂਟ ਦੋ ਨਿਊਜ਼ ਨੇ ਜੀ। ਇੱਕ ਤਾਂ ਪੰਜਾਬ ਮੰਤਰੀ ਮੰਡਲ ਵੱਲੋਂ ਜਿਹੜੀ ਰਜਿਸਟਰੀ ਲਈ ਐਨਓਸੀ ਹੈ ਜੀ, ਉਹ ਨਵੰਬਰ ਦੋ ਹਜ਼ਾਰ ਚੌਵੀ ਤੱਕ ਨਹੀਂ ਲੈਣੀ ਹੈ। ਉਸ ਤੋਂ ਇਲਾਵਾ ਜਿਹੜੀ ਪੰਚਾਇਤੀ ਇਲੈਕਸ਼ਨ ਨੇ ਉਹ ਨਵੰਬਰ ਮੰਥ ਦੇ ਵਿੱਚ ਹੋਣ ਦੇ ਪਹਿਲੇ ਹਫਤੇ ਵਿੱਚ ਉਹ ਚਾਂਸ ਨੇ। ਇਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਕਿੱਦਾਂ ਲੱਗੀ ਜਰੂਰ ਕਮੈਂਟ ਕਰਕੇ ਦੱਸਣਾ ਜੀ। ਮਿਲਦੇ ਹਾਂ ਫੇਰ ਕਿਸੇ ਇਨਫੋਰਮੇਟਿਵ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।